ਅੰਮ੍ਰਿਤਸਰ ਦੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਇੱਕ ਵਿਦਿਆਰਥੀ ਨੇ ਫਾਹਾ ਲੈ ਕੇ ਖੁਦਕੁਸ਼ੀ ਕਰ ਲਈ। ਵਿਦਿਆਰਥਣ ਦੀ ਪਛਾਣ ਬੀਐਸਸੀ ਦੇ ਪਹਿਲੇ ਸਮੈਸਟਰ 'ਚ ਪੜ੍ਹਨ ਵਾਲੀ ਰਮਨਪ੍ਰੀਤ ਕੌਰ ਵਜੋਂ ਹੋਈ ਹੈ। ਇਹ ਘਟਨਾ ਦੇਰ ਰਾਤ ਦੀ ਹੈ। ਰਮਨਪ੍ਰੀਤ ਬੇਬੇ ਨਾਨਕੀ ਗਰਲਜ਼ ਹੋਸਟਲ ਵਿੱਚ ਦੋ ਹੋਰ ਵਿਦਿਆਰਥਣਾਂ ਦੇ ਨਾਲ ਰਹਿ ਰਹੀ ਸੀ। ਛੁੱਟੀਆਂ ਹੋਣ ਕਾਰਨ ਉਸ ਦੀਆਂ ਦੋਵੇਂ ਸਾਥੀ ਵਿਦਿਆਰਥਣਾਂ ਘਰ ਗਈਆਂ ਹੋਈਆਂ ਸਨ। ਜਾਣਕਾਰੀ ਦੇ ਮੁਤਾਬਕ ਸੈਮੀਨਾਰ ਹੋਣ ਕਾਰਨ ਬਾਕੀ ਹੋਸਟਲ ਵੀ ਤਕਰੀਬਨ ਖਾਲੀ ਸੀ। ਰਮਨਪ੍ਰੀਤ ਨੇ ਖੁਦਕੁਸ਼ੀ ਕਿਉਂ ਕੀਤੀ, ਇਸ ਦੇ ਕਾਰਨ ਹਾਲੇ ਸਪਸ਼ਟ ਨਹੀਂ ਨੇ। ਸਿਰਸਾ ਦੇ ਇੰਦਰਾਪੁਰੀ ਇਲਾਕੇ 'ਚ ਕਤਲ ਦੀ ਵਾਰਦਾਤ ਸੀਸੀਟੀਵੀ ਕੈਮਰਿਆਂ 'ਚ ਕੈਦ ਹੋ ਗਈ। ਦਰਅਸਲ ਰਮੇਸ਼ ਨਾਮੀ ਸ਼ਖਸ ਨੂੰ ਚਾਕੂ ਰਾਹੀਂ ਬੇਰਹਿਮੀ ਨਾਲ ਕਤਲ ਕਰਨ ਦੇ ਇਲਜ਼ਾਮ ਸਨੀ ਨਾਮ ਦੇ ਨੌਜਵਾਨ ਤੇ ਲੱਗੇ ਨੇ। ਇਹ ਘਟਨਾ ਦੋ ਦਿਨ ਪਹਿਲਾਂ ਇੱਕ ਵਿਆਹ ਸਮਾਗਮ 'ਚ ਮਾਮੂਲੀ ਜਿਹੀ ਗੱਲ ਨੂੰ ਲੈ ਕੇ ਰਮੇਸ਼ ਅਤੇ ਸਨੀ ਦੇ ਝਗੜੇ ਦੇ ਬਾਅਦ ਵਾਪਰੀ ਹੈ। ਜਲੰਧਰ ਦੇ ਪੀਏਪੀ ਸਪੋਰਟਸ ਗਰਾਊਂਡ ਦੇ ਵਿੱਚ ਨੈਸ਼ਨਲ ਘੋੜਸਵਾਰੀ ਮੁਕਾਬਲੇ ਤੇ ਹਾਰਸ ਸ਼ੋਅ ਕਰਵਾਇਆ ਜਾ ਰਿਹਾ ਹੈ। ਪੰਜ ਦਿਨਾਂ ਤੱਕ ਚੱਲਣ ਵਾਲੇ ਇਹਨਾਂ ਮੁਕਾਬਲਿਆਂ 'ਚ ਹਿੱਸਾ ਲੈਣ ਲਈ ਪੂਰੇ ਦੇਸ਼ ਤੋਂ ਅਠਾਰਾਂ ਟੀਮਾਂ ਇੱਥੇ ਪਹੁੰਚੀਆਂ ਨੇ। ਇਹਨਾਂ ਟੀਮਾਂ 'ਚ ਰਾਸ਼ਟਰੀ ਸੁਰੱਖਿਆ ਗਾਰਡ, ਬੀਐਸਐਫ, ਆਰਮੀ ਅਤੇ ਪੰਜਾਬ ਪੁਲਿਸ ਸਮੇਤ ਕੁੱਲ ਇੱਕ ਸੌ ਪੰਜਾਹ ਘੋੜਸਵਾਰ ਆਪਣੇ ਘੋੜਿਆਂ ਨਾਲ ਪਹੁੰਚੇ ਨੇ। ਬੱਚਿਆਂ ਲਈ ਜੂਨੀਅਰ ਮੁਕਾਬਲਿਆਂ ਨੂੰ ਵੀ ਇਹਨਾਂ ਖੇਡਾਂ ਦੇ ਵਿੱਚ ਸ਼ਾਮਲ ਕੀਤਾ ਗਿਆ ਹੈ। ਬਠਿੰਡਾ ਵਿੱਚ ਕੂੜਾ ਪਲਾਂਟ ਤੋਂ ਕੂੜਾ ਚੁੱਕਣ ਵਾਲੇ ਟਰੈਕਟਰ ਆਪਰੇਟਰਾਂ ਨੇ ਪਿਛਲੇ ਛੇ ਮਹੀਨੇ ਤੋਂ ਪੇਮੈਂਟ ਨਾ ਮਿਲਣ ਦੇ ਕਾਰਨ ਹੜਤਾਲ ਕਰਦਿਆਂ ਪਲਾਂਟ ਦਾ ਮੁੱਖ ਗੇਟ ਰੋਕ ਦਿੱਤਾ। ਧਰਨਾਕਾਰੀਆਂ ਦਾ ਕਹਿਣਾ ਸੀ ਕਿ ਸ਼ਹਿਰ 'ਚੋਂ ਕੂੜਾ ਚੁਕਾਉਣ ਵਾਲੀ ਕੰਪਨੀ ਵੱਲੋਂ ਛੇ ਮਹੀਨੇ ਤੋਂ ਉਹਨਾਂ ਦੀ ਤਕਰੀਬਨ ਸਾਢੇ ਚਾਰ ਲੱਖ ਦੀ ਰਾਸ਼ੀ ਨਹੀਂ ਦਿੱਤੀ ਗਈ। ਇੱਥੇ ਬਣਿਆ ਕੂੜਾ ਪਲਾਂਟ ਸ਼ੁਰੂ ਤੋਂ ਹੀ ਵਿਵਾਦਾਂ ਵਿੱਚ ਰਿਹਾ ਹੈ। ਇਸ ਬਾਰੇ ਨਾ ਤਾਂ ਕੋਈ ਕੰਪਨੀ ਦਾ ਅਧਿਕਾਰੀ ਗੱਲ ਕਰਨ ਨੂੰ ਤਿਆਰ ਹੋਇਆ ਅਤੇ ਨਾ ਹੀ ਮੇਅਰ ਸਾਹਿਬ ਨਾਲ ਸੰਪਰਕ ਹੋ ਸਕਿਆ।